ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਆਪਾਂ ਹਰਿਆਣੇ ਦਾ ਏਰੀਆ ਤੇ ਕੌੜਵਾਂ ਪਿੰਡ ਆਏ ਹੋਏ ਆ, ਜਿੱਥੇ ਜੀਪ ਵਾਲੀ ਬਾਜੀ ਉੱਡੀ ਸੀ।
ਹਾਂਜੀ।
ਤੇ ਇਸੇ ਪਿੰਡ ਦੇ ਵਿੱਚ ਜਿਹੜਾ ਹੈਗਾ ਆ ਆਪਣੇ ਬਾਪੂ ਜੀ ਹੁਣੀ ਆ ਜਰਨੈਲ ਸਿੰਘ ਜੀ, ਤੇ ਇਹਨਾਂ ਦਾ ਬੇਟਾ ਮੰਨਾ ਇਸ ਟਾਈਮ ਪੁਰਤਗਾਲ ਦੇ ਵਿੱਚ ਆ, ਤੇ ਨਾਲ ਇਹ ਭਰਾ ਖੜੇ ਨੇ, ਇਹਨਾਂ ਦੇ ਰੱਖੇ ਹੋਏ ਕਬੂਤਰ। ਤੇ ਉਰੇ ਦੱਸਦੇ ਨੇ ਕਿ ਦੋ ਤਿੰਨ ਘਰਾਂ ਦੇ ਵਿੱਚ ਚੋਰੀ ਹੋ ਗਈ ਸੀ ਕਬੂਤਰਾਂ ਦੀ, ਤੇ ਆਪਾਂ ਉਰੇ ਆਏ ਸੀ ਜੀ ਹੂਟਰ ਸਿਸਟਮ ਲਗਾਉਣ ਲਈ। ਹੂਟਰ ਸਿਸਟਮ ਜਿਹੜਾ ਲਗਾ ਦਿੱਤਾ ਬਾਈ। ਤੇ ਵੀਡੀਓ ਆਪਾਂ ਤਾਂ ਬਣਾਉਂਦੇ ਆ ਵੀ ਪਤਾ ਲੱਗ ਜਾਵੇ ਇੱਕ ਵਾਰੀ ਵੀ ਹੂਟਰ ਜਿਹੜਾ ਹੈਗਾ ਹੈ ਚੋਰੀ ਤੋਂ ਬਚਾਅ 100% ਬਾਈ ਕਰਦਾ, ਜਿੱਥੇ ਲੱਗ ਜਾਂਦਾ ਚੋਰੀ ਨਹੀਂ ਹੁੰਦੀ, ਇਹ ਆਪਣੀ ਗਰੰਟੀ ਆ ਬਾਈ। ਜਿਹੜੀਆਂ ਚੀਜ਼ਾਂ ਮੈਂ ਕਵਰ ਕਰ ਦਿੰਦਾ ਉਸ ਥਾਂ ਥਾਣੀ ਕੋਈ ਚੋਰੀ ਨਹੀਂ ਕਰ ਸਕਦਾ ਜੀ। ਤੇ ਇਹ ਹੈ ਬਾਈ ਹੁਣਾਂ ਦੇ ਕਬੂਤਰ। ਕੌੜਵਾਂ ਪਿੰਡ ਦੇ ਵਿੱਚ ਜਿਹੜਾ ਆਪਾਂ ਸਿਸਟਮ ਲਗਾ ਦਿੱਤਾ ਸਭ ਜਿਹੜਾ ਹੈਗਾ ਆ, ਆਪਾਂ ਕਹਿ ਦੇਖ ਲਓ ਜਾਲੀਆਂ ਦਰਵਾਜ਼ੇ ਜਿੰਨੇ ਹੈਗੇ ਆ ਬਾਈ ਆਪਾਂ ਕਵਰ ਕਰ ਦਿੱਤੇ ਨੇ। ਤੇ ਇਹ ਨੇ ਵੀਰ ਹੁਣਾਂ ਦੇ ਕਬੂਤਰ, ਬਹੁਤ ਵਧੀਆ ਵਧੀਆ ਕਬੂਤਰ ਨੇ, ਚੰਗੇ ਉੱਡਦੇ ਨੇ। ਤੇ ਬਾਪੂ ਜੀ ਹੁਣਾਂ ਨੂੰ ਜਿਹੜਾ ਹੈਗਾ ਸ਼ੌਂਕ ਬਹੁਤ ਪੁਰਾਣਾ ਆ, ਛੋਟੇ ਹੁੰਦਿਆਂ ਤੋਂ ਆ, ਤੇ ਬਾਅਦ ਵਿੱਚ ਛੋਟੇ ਮੁੰਡੇ ਨੂੰ ਵੀ ਜਿਹੜਾ ਬਾਈ ਨੂੰ ਮੰਨੇ ਨੂੰ ਸ਼ੌਂਕ ਲੱਗ ਗਿਆ। ਤੇ ਬਾਈ ਹੁਣੀ ਇਸ ਟਾਈਮ ਪੁਰਤਗਾਲ ਨੇ, ਤੇ ਪਰ ਜਿਹੜਾ ਸ਼ੌਂਕ ਜਿਹੜਾ ਹੈਗਾ ਘਰ ਦੇ ਪਿੱਛੋਂ ਜਿਹੜਾ ਪੂਰਾ ਕਰ ਰਹੇ ਨੇ। ਇਹ ਤਿੰਨ ਖੁੱਡੇ ਆ ਬਾਈ, ਤਿੰਨ ਦੇ ਤਿੰਨ ਜਿਹੜੇ ਪੂਰੇ ਕਵਰ ਕਰ ਦਿੱਤੇ ਨੇ। ਤੇ ਨੀਚੇ ਇੱਕ ਮੁਰਗੀਆਂ ਦਾ ਖੁੱਡਾ ਸੀ, ਉਹ ਵੀ ਕਵਰ ਕਰ ਦਿੱਤਾ ਜੀ। ਇਹ ਲਓ ਜੀ, ਇਹ ਇੱਕ ਖੁੱਡਾ ਆ ਤੇ ਦੂਸਰੇ ਖੁੱਡੇ ਦਾ ਵੀ ਕਰਾਉਨੇ ਤੁਹਾਨੂੰ ਸ਼ੌਂਕ। ਇਹ ਨਵੇਂ ਪੱਠੇ ਪੱਠੀਆਂ ਜੀ?
ਹਾਂਜੀ।
ਆਹ ਲਓ ਜੀ, ਇਹ ਨੇ ਸਾਰੇ ਦੇ ਸਾਰੇ ਨਵੇਂ ਪੱਠੇ ਪੱਠੀਆਂ। ਇੱਕ ਚੀਜ਼ ਹੋਰ ਵੀਰੇ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਠੀਕ ਹੈ ਜੀ, ਇਹ ਸੇਲ ਨਹੀਂ ਹੈਗੇ। ਆਪਣਾ ਇਹ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਆਪਾਂ ਕਰਾਈਏ ਸ਼ੌਂਕ। ਤੇ ਇਹ ਆਪਾਂ ਟਾਂਗੀਆਂ ਤੇ ਲਾ ਲਏ ਆ ਵੀਰੇ? ਅੱਛਾ, ਕਿੰਨੀ ਕਿੰਨੀ ਦੇਰ ਉੱਡੇ ਸੀਗੇ ਸੀ ਇਹ?
ਇਹ ਅਜੇ ਤਾਂ ਜੀ 4-4, 3-3, 4-4 ਘੰਟੇ ਹੀ ਉਡਾਏ।
ਠੀਕ ਆ, ਠੀਕ ਆ। ਬੈਰੀ ਬੂਰੀ ਪੈਂਦੀ ਆ ਇੱਥੇ?
ਹਾਂਜੀ, ਬੈਰੀ ਬਹੁਤ ਪੈਂਦੀ ਹੈ।
ਬੈਰੀ ਬਹੁਤ ਪੈਂਦੀ ਆ, ਜਿਹਦੇ ਕਰਕੇ ਫਿਰ ਸਿੱਧੇ ਕਰਕੇ ਤੇ ਰੋਕ ਲਏ ਗਏ ਆ ਬਾਈ। ਇਹ ਦੇਖੋ, ਬਹੁਤ ਹੀ ਚੰਗੇ ਲਾਲ ਚੀਨੇ ਆ, ਸੋਹਣੇ ਕਬੂਤਰ ਆ ਪਰਿੰਦੇ ਬਾਈ ਹੁਣਾਂ ਦੇ। ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਤੁਹਾਡੇ ਤੱਕ ਜਿਹੜਾ ਸ਼ੌਂਕ ਪਹੁੰਚਦਾ ਕਰੀਏ। ਕੌੜਵਾਂ ਪਿੰਡ ਬਾਈ, ਜਿੱਥੇ ਜੀਪ ਵਾਲੀ ਬਾਜੀ ਉੱਡੀ ਸੀ, ਜਿੱਥੇ ਬਾਈ ਰਾਜ ਆਸਟ੍ਰੇਲੀਆ ਨੇ ਬਾਜੀ ਕਰਵਾਈ ਸੀ। ਕਿੰਨੀ ਕੁ ਵਾਰ ਬਾਜੀ ਇੱਥੇ ਕਰਵਾਈ ਗਈ ਆ?
ਇੱਥੇ ਤਿੰਨ ਬਾਜੀਆਂ ਹੋਈਆਂ ਜੀ।
ਤਿੰਨ ਬਾਜੀਆਂ ਹੋਈਆਂ ਇੱਥੇ। ਠੀਕ ਆ, ਠੀਕ ਆ। ਲਗਭਗ ਹਰ ਸਾਲ ਬਾਜੀ ਹੋ ਜਾਂਦੀ ਆ। ਤੇ ਇਹ ਹੈਗਾ ਜੀ ਤੀਸਰਾ ਖੁੱਡਾ। ਇਹਦੇ ਵਿੱਚ ਜਿਹੜੇ ਬਾਈ ਹੁਣਾਂ ਨੇ ਜੋੜੇ ਲਾਏ ਹੋਏ ਆ ਤੇ ਵਿੱਚ ਕੁਝ ਬੱਚੇ ਜਿਹੜੇ ਹੈਗੇ ਨੇ। ਬਾਈ, ਆਹ ਤੀਲੇ ਜਿਹੇ ਕਿਹੜੀ ਚੀਜ਼ ਦੇ ਆ?
ਇਹ ਤੇ ਆਂਵਲੇ ਦੇ।
ਅੱਛਾ, ਆਂਵਲੇ ਦੇ? ਆਂਵਲੇ ਦਾ ਬੂਟਾ ਲਾਗੇ?
ਹਾਂ, ਲਾਏ ਆ।
ਅੱਛਾ, ਲਾਗੇ ਆਂਵਲੇ ਦਾ ਬੂਟਾ ਆ। ਇਹ ਆਪੇ ਲੈ ਜਾਂਦੇ ਵਿੱਚ ਕਿ ਤੁਸੀਂ ਸਿੱਟੇ ਹੋਏ ਆ?
ਨਾ, ਇੱਥੇ ਸੁੱਟ ਦਈ ਦੇ ਨੇ, ਆਪੇ ਲੈ ਜਾਂਦੇ।
ਅੱਛਾ, ਫਿਰ ਆਪੇ ਇਕੱਠੇ ਕਰ ਲੈਂਦੇ ਆ। ਇਹ ਦੇਖੋ ਬਈ, ਨਿੱਕੇ ਨਿੱਕੇ ਤੀਲੇ ਜਿਹੜੇ ਹੈਗੇ, ਬਰੀਕ ਜਿਹੜੇ ਹੈਗੇ ਨੇ, ਵਿੱਚ ਸਿੱਟੇ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਆਂਡੇ ਰੱਖੇ ਹੋਏ ਆ। ਤੇ ਇਹ ਕਰੋ ਚੈੱਕ ਨਸਲਾਂ ਬਾਈ, ਤੇ ਕਿੱਦਾਂ ਦੀਆਂ ਲੱਗਦੀਆਂ, ਕਿੱਦਾਂ ਦਾ ਲੱਗਦਾ ਸ਼ੌਂਕ ਆ, ਉਹ ਵੀ ਜ਼ਰੂਰ ਦੱਸਣਾ। ਤੇ ਦੋ ਬੱਚੇ ਇਹ ਆ, ਤੇ ਉੱਪਰ ਵੀ ਦੋ ਇਹ ਕੱਢੇ ਹੋਏ ਆ, ਤੇ ਦੋ ਫੇਰ ਉੱਪਰ ਕੱਢੇ ਹੋਏ ਆ। ਤੇ ਇੱਧਰ ਆ ਜਾਓ, ਦੋ ਇਸ ਕਬੂਤਰ ਨੇ ਵੀ ਕੱਢੇ ਨੇ ਨਰ ਨੇ। ਇਹਦੀ ਮਾਦਾ ਪਤਾ ਨਹੀਂ ਕਿਹੜੀ ਆ ਵਿੱਚ। ਤੇ ਆਪਾਂ ਤੁਹਾਨੂੰ ਕਰਾ ਰਹੇ ਸ਼ੌਂਕ। ਤੇ ਆਹ ਕਰੋ ਚੈੱਕ ਜੋੜਾ ਬਾਈ, ਵਜੂਦ ਵੀ ਬੜਾ ਸੋਹਣਾ ਕਬੂਤਰ ਜਿਹੜਾ ਰਾਜਨ ਵਾਲਿਆਂ ਚੋਂ ਆ, ਡੱਬੀ ਨੀਲੀ ਨੋਕ ਦਾ। ਕੌੜਵਾ ਪਿੰਡ ਦੇ ਵਿੱਚ ਜਿਹੜਾ ਹੈਗਾ ਮੰਨੇ ਵੀਰ ਦੇ ਕਬੂਤਰ ਆ, ਤੇ ਸ਼ੌਂਕ ਜਿਹੜਾ ਬਾਪੂ ਜੀ ਹੁਣਾਂ ਨੂੰ ਵੀ ਬਹੁਤ ਆ। ਠੀਕ ਹੈ ਜੀ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਤੁਹਾਡੇ ਤੱਕ ਜਿਹੜਾ ਸ਼ੌਂਕ ਪਹੁੰਚਦਾ ਕਰਦੇ ਰਹੀਏ। ਇਹ ਦੇਖੋ ਕਿੰਨੇ ਕਿੰਨੇ ਸੋਹਣੇ ਲਾਲ ਚੀਨੇ ਕਬੂਤਰ ਆ। ਗੱਲ ਕਰੀਦੀ ਆ ਨਾ, ਕਿਸੇ ਕੋਲ ਜਾਈਦਾ ਤੇ ਕਹਿੰਦੇ ਯਾਰ ਕਬੂਤਰ ਕਿੱਦਾਂ ਦੇ ਸੀ। ਅੱਜ ਕੱਲ੍ਹ ਆਪਾਂ ਗੱਲ ਕਰੀਏ ਵੀਰੇ, ਕਿਸੇ ਵੀ ਭਰਾ ਦੇ ਕੋਲ ਜਿਹੜੇ ਕਬੂਤਰ ਉਹ ਮਾੜੇ ਨਹੀਂ ਹੈਗੇ, ਟੌਪ ਦੀਆਂ ਨਸਲਾਂ ਨੇ ਹਰ ਕਿਸੇ ਭਰਾ ਦੇ ਕੋਲ। ਆ ਲਾਲ ਚੀਨੇ ਲਾਲ ਚੀਨੇ ਕੀਤੇ ਪਏ ਆ ਬਾਈ ਹੁਣਾਂ ਨੇ। ਇਹ ਦੇਖੋ ਕਾਫੀ ਜਿਹੜੇ ਹੈਗੇ ਆ ਲਾਲ ਚੀਨੇ ਕਬੂਤਰ ਹੈਗੇ ਨੇ। ਇਹ ਬਾਈ ਹੁਣਾਂ ਦਾ ਛੋਟਾ ਜਿਹਾ ਸ਼ੌਂਕ ਆ, ਪਰ ਕਬੂਤਰ ਬੜੇ ਵਧੀਆ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਠੀਕ ਹੈ ਜੀ। ਤੇ ਚੋਰੀ ਦਾ ਡਰ ਸੀ ਕਿਉਂਕਿ ਇੱਥੇ ਦੋ ਤਿੰਨ ਘਰਾਂ ਦੇ ਵਿੱਚ ਚੋਰੀ ਹੋ ਗਈ, ਤੇ ਆਪਾਂ ਜਿਹੜਾ ਹੈਗਾ ਬਾਈ ਇੱਥੇ ਫੇਰ ਦੱਸ ਦਈਏ ਲਗਾ ਦਿੱਤਾ ਹੂਟਰ ਸਿਸਟਮ ਤਾਂ ਜੋ ਚੋਰੀ ਨਾ ਹੋਵੇ। ਤੇ ਜੇ ਕਿਸੇ ਭਰਾ ਨੇ ਬਾਈ ਸਿਸਟਮ ਲਗਾਉਣਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਚੈਨਲ Virat Pigeon Club ਤੇ ਆਪਣੇ ਨੰਬਰ ਵੀ ਦਿੱਤਾ ਹੁੰਦਾ, ਨੰਬਰ ਨੋਟ ਵੀ ਕਰ ਲਓ, 9888306910, 9888306910, ਇਹ ਆਪਣਾ ਮੋਬਾਈਲ ਨੰਬਰ ਆ ਬਾਈ ਜੀ। ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਕਿਸੇ ਵੀ ਕੋਨੇ ਦੇ ਵਿੱਚ ਜੇਕਰ ਤੁਸੀਂ ਲਗਾਉਣਾ ਚਾਹੁੰਦੇ ਹੋ, ਇਹ ਆਪਣਾ ਸਿਰਫ ਇਹ ਨਹੀਂ ਕਿ ਕਬੂਤਰਾਂ ਦੇ ਖੁੱਡਿਆਂ 'ਚ, ਤੁਸੀਂ ਘਰਾਂ ਵਿੱਚ, ਦੁਕਾਨਾਂ ਤੇ, ਪੋਲਟਰੀ ਫਾਰਮ, ਪਿੱਗ ਫਾਰਮ, ਕਿਸੇ ਵੀ ਥਾਂ ਤੇ ਜਿਹੜਾ ਇਹਨੂੰ ਲਗਾ ਸਕਦੇ ਹੋ, ਜਿਹੜਾ ਕਿ ਪ੍ਰੋਪਰ ਕੰਮ ਕਰਦਾ। ਔਰ ਜਿਹੜੀ ਚੀਜ਼ ਵੀਰੇ ਮੈਂ ਕਵਰ ਕਰ ਦਾਂਗਾ, ਉਸ ਥਾਂ ਥਾਣੀ ਚੋਰ ਚੋਰੀ ਨਹੀਂ ਕਰ ਸਕਦਾ। ਠੀਕ ਹੈ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਦੱਸਣਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।